ਲੱਗਦੀ ਵਾਰਡ ਨੰਬਰ ਨੌਂ ਵਾਸੀਆਂ ਨੇ ਸ਼ਹਿਰ ਦੀ ਗਲੀਆਂ ਨਾਲੀਆਂ ਦੀ ਸਮੱਸਿਆ ਨੂੰ ਲੈ ਕੇ ਰੋਸ ਵਿਅਕਤ ਜਿਹੜਾ ਹੈ ਉਹ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ ਅਸੀਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਇਸ ਦੀ ਸ਼ਿਕਾਇਤ ਨਗਰ ਨਿਗਮ ਨੂੰ ਕਰ ਰਹੇ ਹਾਂ, ਪਰ ਨਗਰ ਨਿਗਮ ਵੱਲੋਂ ਸਾਡੀ ਸਮੱਸਿਆ ਨੂੰ ਹੱਲ ਕਰਨ ਵਾਸਤੇ ਕੋਈ ਵੀ ਕਦਮ ਜਿਹੜਾ ਹੈ ਉਹ ਨਹੀਂ ਚੁੱਕਿਆ ਜਾ ਰਿਹਾ। ਤੇ ਉਹਨਾਂ ਨੇ ਨਗਰ ਨਿਗਮ ਅੱਗੇ ਗੁਹਾਰ ਲਗਾਉਂਦਿਆਂ ਕਿਹਾ ਹੈ ਕਿ ਉਹਨਾਂ ਦੀ ਵਾਰਡ ਵਿੱਚ ਆਉਂਦੀਆਂ ਸਮੱਸਿਆਵਾਂ ਨੂੰ ਜਲਦ ਤੋਂ ਜਲਦ ਹੱਲ ਕੀਤਾ ਜਾਵੇ। ਉੱਥੇ ਤਸਵੀਰਾਂ ਦੇਖਦਿਆਂ ਗੱਲਬਾਤ ਕਰਦਿਆਂ ਵਾਰਡ ਵਾਸੀਆਂ ਦੇ ਨਾਲ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਇਸ ਵਾਰਡ।
ਮੈਂ ਕਰਨਪੁਰੀ ਇਧਰੋਂ ਮਿਸ਼ਨ ਰੋਡ ਤੋਂ ਨੌਂ ਨੰਬਰ ਵਾਰਡ ਦਾ ਨਿਵਾਸੀ ਹਾਂ। ਕਈ ਵਾਰੀ ਡੇਢ ਮਹੀਨਾ ਹੋ ਗਿਆ ਹੈ, ਇੱਧਰ ਦੀ ਆਪਣਾ ਸੀਵਰੇਜ ਦੀ ਸਮੱਸਿਆ, ਲਾਈਟਾਂ ਦੀ ਸਮੱਸਿਆ ਨੂੰ ਲੈ ਕੇ ਮੈਂ ਕਈ ਵਾਰੀ ਕਾਰਪੋਰੇਸ਼ਨ ਦੇ ਵਿੱਚ ਕੰਪਲੇਂਟਾਂ ਪਾ ਚੁੱਕਿਆ। ਜਿਹੜੇ ਸਾਡੇ ਸੰਬੰਧਕ ਐਸਡੀਓ ਸਾਹਿਬ, ਜੇਈ ਸਾਹਿਬ ਜਿਹੜੇ ਵੀ ਹੈਗੇ ਨੇ, ਸਾਰਿਆਂ ਨੂੰ ਕਹਿ ਚੁੱਕਿਆ, ਪਰ ਕਿਸੇ ਦੇ ਵੀ ਕੰਨ ਤੇ ਜੂੰ ਨਹੀਂ ਰੇਂਗਦੀ ਪਈ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਕੋਈ ਸੁਣ ਕੇ ਅਣਸੁਣਾ ਕਰ ਰਿਹਾ ਜਾਂ ਕੋਈ ਪੋਲੀਟੀਕਲ ਸਾਜ਼ਿਸ਼ ਹੈ ਜਾਂ ਕੀ ਚੀਜ਼ ਹੈ, ਮੈਨੂੰ ਨਹੀਂ ਪਤਾ। ਤੁਸੀਂ ਇੱਕ ਵਾਰੀ ਸਾਡੀ ਗਲੀ ਦੇ ਹਾਲਾਤ ਵੇਖੋ, ਇਹ ਤਾਂ ਲੱਗਦਾ ਹੀ ਨਹੀਂ ਕੋਈ ਮ- ਮਿਸ਼ਨ ਰੋਡ ਦਾ ਏਰੀਆ, ਇਹ ਤੇ ਇਦਾਂ ਲੱਗਦਾ ਕੋਈ ਅਫਰੀਕਾ ਦਾ ਕੋਈ ਟ੍ਰਾਈਬਲ ਏਰੀਆ ਵਾ, ਕੋਈ ਆਦੀਵਾਸੀ ਏਰੀਆ ਕਿ ਜਿਹਦੇ 'ਚ ਅਸੀਂ ਰਹਿ ਰਹੇ। ਦੇਖੋ, ਸਾਡੀ ਗਲੀ ਦੇ ਵਿੱਚ ਛੋਟੇ ਛੋਟੇ ਬੱਚੇ ਐ ਤੇ ਬਰਸਾਤਾਂ ਦੇ ਦਿਨ ਸਾਰਿਆਂ ਨੂੰ ਪਤਾ ਵਾ, ਬਰਸਾਤਾਂ ਦੇ ਦਿਨਾਂ 'ਚ ਡੇਂਗੂ, ਮਲੇਰੀਆ, ਚਿਕਨਗੁਨੀਆ ਵਰਗੀ ਕਈ ਇਹੋ ਜਿਹੀ ਨਾਮੁਰਾਦ ਬਿਮਾਰੀਆਂ ਜਿਹੜੀਆਂ ਪਨਪਦੀਆਂ। ਕੱਲ ਨੂੰ ਕਿਸੇ ਵੀ ਮਤਲਬ ਅਹ, ਗਲੀ ਦੇ ਬੱਚੇ ਨੂੰ ਜਾਂ ਕਿਸੇ ਨੂੰ ਵੀ ਕੋਈ ਪ੍ਰੋਬਲਮ ਆ ਜਾਏ ਤੇ ਇਹਦਾ ਜ਼ਿੰਮੇਵਾਰ ਕੌਣ ਹੋਏਗਾ? ਮੈਂ ਤੇ ਇੱਕੋ ਗੱਲ ਕਹਿਣਾ ਚਾਹਾਂਗਾ, ਇਹਦਾ ਜ਼ਿੰਮੇਵਾਰ ਸਿਰਫ ਔਰ ਸਿਰਫ ਪ੍ਰਸ਼ਾਸਨ ਹੋਏਗਾ, ਕਾਰਪੋਰੇਸ਼ਨ ਹੋਏਗਾ। ਇੱਕ ਹੋਰ ਗੱਲ, ਸਾਢੇ ਚਾਰ ਸੌ ਕਰੋੜ ਦਾ ਜਿਹੜਾ ਕਹਿੰਦੇ ਅਸੀਂ ਵਿਕਾਸ ਕਾਰਜ ਕੀਤਾ ਪਿਛਲੀਆਂ ਸਰਕਾਰਾਂ ਦੇ ਅਹ, ਰਹਿੰਦੇ ਹੋਏ, ਮੈਨੂੰ ਤਾਂ ਲੱਗਦਾ ਆਪਣਾ ਸਾਢੇ ਚਾਰ ਰੁਪਏ ਵੀ ਨਹੀਂ ਲੱਗੇ। ਇਹ ਕਿਹੜਾ ਸਾਢੇ ਚਾਰ ਸੌ ਕਰੋੜ ਹੈ? ਵਿਕਾਸ ਸਿਰਫ ਹੋਇਆ ਬੈਂਕ ਬੈਲੈਂਸਾਂ ਦਾ, ਆਪਣਿਆਂ ਦਾ, ਆਪਣੀਆਂ ਜੇਬਾਂ ਦਾ ਤੇ ਆਪਣੇ ਘਰਾਂ ਪਰਿਵਾਰਾਂ ਦਾ ਵਿਕਾਸ ਹੋਇਆ, ਸਾਡਾ ਕੋਈ ਵਿਕਾਸ ਨਹੀਂ ਹੋਇਆ। ਕਹਿੰਦੇ ਪੰਜਾਬੀ ਦੇ ਵਿੱਚ ਇੱਕ ਕਹਾਵਤ ਹੈ, ਖਾਣ ਪੀਣ ਨੂੰ ਬਾਂਦਰੀ ਤੇ ਡੰਡੇ ਖਾਣ ਨੂੰ ਰਿੱਛ। ਐਸ਼ਾਂ ਕਰਨ ਨੂੰ ਇਹ ਲੋਕ ਤੇ ਤਸੀਹੇ ਭੋਗਣ ਨੂੰ ਅਸੀਂ। ਕਿਉਂ ਵੋਟਾਂ ਵੇਲੇ ਸ- ਤੁਹਾਨੂੰ ਸਾਡੀ ਯਾਦ ਆ ਜਾਂਦੀ ਹੈ ਤੇ ਜਦੋਂ ਤੁਸੀਂ ਆਪਣੇ ਕਾਰਜ ਕਰਨੇ ਹੁੰਦੇ ਉਦੋਂ ਤੋਂ ਹੀ ਆਪਣਾ ਸਾਡੇ ਵੱਲ ਧਿਆਨ ਵੀ ਨਹੀਂ ਦਿੰਦੇ? ਇਸ ਕਰਕੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੇਅਰ ਸਾਹਿਬ ਜਾਗੋ, ਪੂਰੀ ਕਾਰਪੋਰੇਸ਼ਨ ਅੱਗੇ ਮੇ- ਬੇਨਤੀ ਕਰ ਰਿਹਾ, ਜਾਗੋ। ਕਿਉਂ? ਕਿਉਂਕਿ ਜਦੋਂ ਅਸੀਂ ਫਿਰ ਸੜਕਾਂ ਤੇ ਉਤਰ ਆਏ ਤੇ ਫਿਰ ਤੁਸੀਂ ਆਪਣੇ ਚੀਕਾਂ ਮਾਰਨੀਆਂ ਜੇ। ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ।
ਪਠਾਨਕੋਟ ਦੇ ਮਿਸ਼ਨ ਰੋਡ ਦਾ ਇਲਾਕਾ ਕਾਫੀ ਸਾਫ਼ ਸੁਥਰਾ ਮੰਨਿਆ ਜਾਂਦਾ ਹੈ ਤੇ ਜੇਕਰ ਗੱਲ ਮਿਸ਼ਨ ਰੋਡ ਦੀ ਕਰੀਏ ਤਾਂ ਮਿਸ਼ਨ ਰੋਡ ਦੇ ਨਾਲ ਲੱਗਦੀ ਵਾਰਡ ਨੰਬਰ ਨੌਂ ਵਾਸੀਆਂ ਨੇ ਸ਼ਹਿਰ ਦੀ ਗਲੀਆਂ ਨਾਲੀਆਂ ਦੀ ਸਮੱਸਿਆ ਨੂੰ ਲੈ ਕੇ ਰੋਸ ਵਿਅਕਤ ਜਿਹੜਾ ਹੈ ਉਹ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ ਅਸੀਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਇਸ ਦੀ ਸ਼ਿਕਾਇਤ ਨਗਰ ਨਿਗਮ ਨੂੰ ਕਰ ਰਹੇ ਹਾਂ, ਪਰ ਨਗਰ ਨਿਗਮ ਵੱਲੋਂ ਸਾਡੀ ਸਮੱਸਿਆ ਨੂੰ ਹੱਲ ਕਰਨ ਵਾਸਤੇ ਕੋਈ ਵੀ ਕਦਮ ਜਿਹੜਾ ਹੈ ਉਹ ਨਹੀਂ ਚੁੱਕਿਆ ਜਾ ਰਿਹਾ। ਤੇ ਉਹਨਾਂ ਨੇ ਨਗਰ ਨਿਗਮ ਅੱਗੇ ਗੁਹਾਰ ਲਗਾਉਂਦਿਆਂ ਕਿਹਾ ਹੈ ਕਿ ਉਹਨਾਂ ਦੀ ਵਾਰਡ ਵਿੱਚ ਆਉਂਦੀਆਂ ਸਮੱਸਿਆਵਾਂ ਨੂੰ ਜਲਦ ਤੋਂ ਜਲਦ ਹੱਲ ਕੀਤਾ ਜਾਵੇ। ਉੱਥੇ ਤਸਵੀਰਾਂ ਦੇਖਦਿਆਂ ਗੱਲਬਾਤ ਕਰਦਿਆਂ ਵਾਰਡ ਵਾਸੀਆਂ ਦੇ ਨਾਲ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਇਸ ਵਾਰਡ।
ਮੈਂ ਕਰਨਪੁਰੀ ਇਧਰੋਂ ਮਿਸ਼ਨ ਰੋਡ ਤੋਂ ਨੌਂ ਨੰਬਰ ਵਾਰਡ ਦਾ ਨਿਵਾਸੀ ਹਾਂ। ਕਈ ਵਾਰੀ ਡੇਢ ਮਹੀਨਾ ਹੋ ਗਿਆ ਹੈ ਇੱਧਰ ਦੀ ਆਪਣਾ ਸੀਵਰੇਜ ਦੀ ਸਮੱਸਿਆ, ਲਾਈਟਾਂ ਦੀ ਸਮੱਸਿਆ ਨੂੰ ਲੈ ਕੇ ਮੈਂ ਕਈ ਵਾਰੀ ਕਾਰਪੋਰੇਸ਼ਨ ਦੇ ਵਿੱਚ ਕੰਪਲੇਂਟਾਂ ਪਾ ਚੁੱਕਿਆ। ਜਿਹੜੇ ਸਾਡੇ ਸੰਬੰਧਕ ਐਸਡੀਓ ਸਾਹਿਬ, ਜੇਈ ਸਾਹਿਬ ਜਿਹੜੇ ਵੀ ਹੈਗੇ ਨੇ, ਸਾਰਿਆਂ ਨੂੰ ਕਹਿ ਚੁੱਕਿਆ, ਪਰ ਕਿਸੇ ਦੇ ਵੀ ਕੰਨ ਤੇ ਜੂੰ ਨਹੀਂ ਰੇਂਗਦੀ ਪਈ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਕੋਈ ਸੁਣ ਕੇ ਅਣਸੁਣਾ ਕਰ ਰਿਹਾ ਜਾਂ ਕੋਈ ਪੋਲੀਟੀਕਲ ਸਾਜ਼ਿਸ਼ ਹੈ ਜਾਂ ਕੀ ਚੀਜ਼ ਹੈ, ਮੈਨੂੰ ਨਹੀਂ ਪਤਾ। ਤੁਸੀਂ ਇੱਕ ਵਾਰੀ ਸਾਡੀ ਗਲੀ ਦੇ ਹਾਲਾਤ ਵੇਖੋ, ਇਹ ਤਾਂ ਲੱਗਦਾ ਹੀ ਨਹੀਂ ਕੋਈ ਮ- ਮਿਸ਼ਨ ਰੋਡ ਦਾ ਏਰੀਆ, ਇਹ ਤੇ ਇਦਾਂ ਲੱਗਦਾ ਕੋਈ ਅਫਰੀਕਾ ਦਾ ਕੋਈ ਟ੍ਰਾਈਬਲ ਏਰੀਆ ਵਾ, ਕੋਈ ਆਦੀਵਾਸੀ ਏਰੀਆ ਕਿ ਜਿਹਦੇ 'ਚ ਅਸੀਂ ਰਹਿ ਰਹੇ। ਦੇਖੋ, ਸਾਡੀ ਗਲੀ ਦੇ ਵਿੱਚ ਛੋਟੇ ਛੋਟੇ ਬੱਚੇ ਐ ਤੇ ਬਰਸਾਤਾਂ ਦੇ ਦਿਨ ਸਾਰਿਆਂ ਨੂੰ ਪਤਾ ਵਾ, ਬਰਸਾਤਾਂ ਦੇ ਦਿਨਾਂ 'ਚ ਡੇਂਗੂ, ਮਲੇਰੀਆ, ਚਿਕਨਗੁਨੀਆ ਵਰਗੀ ਕਈ ਇਹੋ ਜਿਹੀ ਨਾਮੁਰਾਦ ਬਿਮਾਰੀਆਂ ਜਿਹੜੀਆਂ ਪਨਪਦੀਆਂ। ਕੱਲ ਨੂੰ ਕਿਸੇ ਵੀ ਮਤਲਬ ਅਹ, ਗਲੀ ਦੇ ਬੱਚੇ ਨੂੰ ਜਾਂ ਕਿਸੇ ਨੂੰ ਵੀ ਕੋਈ ਪ੍ਰੋਬਲਮ ਆ ਜਾਏ ਤੇ ਇਹਦਾ ਜ਼ਿੰਮੇਵਾਰ ਕੌਣ ਹੋਏਗਾ? ਮੈਂ ਤੇ ਇੱਕੋ ਗੱਲ ਕਹਿਣਾ ਚਾਹਾਂਗਾ, ਇਹਦਾ ਜ਼ਿੰਮੇਵਾਰ ਸਿਰਫ ਔਰ ਸਿਰਫ ਪ੍ਰਸ਼ਾਸਨ ਹੋਏਗਾ, ਕਾਰਪੋਰੇਸ਼ਨ ਹੋਏਗਾ। ਇੱਕ ਹੋਰ ਗੱਲ, ਸਾਢੇ ਚਾਰ ਸੌ ਕਰੋੜ ਦਾ ਜਿਹੜਾ ਕਹਿੰਦੇ ਅਸੀਂ ਵਿਕਾਸ ਕਾਰਜ ਕੀਤਾ ਪਿਛਲੀਆਂ ਸਰਕਾਰਾਂ ਦੇ ਅਹ, ਰਹਿੰਦੇ ਹੋਏ, ਮੈਨੂੰ ਤਾਂ ਲੱਗਦਾ ਆਪਣਾ ਸਾਢੇ ਚਾਰ ਰੁਪਏ ਵੀ ਨਹੀਂ ਲੱਗੇ। ਇਹ ਕਿਹੜਾ ਸਾਢੇ ਚਾਰ ਸੌ ਕਰੋੜ ਹੈ? ਵਿਕਾਸ ਸਿਰਫ ਹੋਇਆ ਬੈਂਕ ਬੈਲੈਂਸਾਂ ਦਾ, ਆਪਣਿਆਂ ਦਾ, ਆਪਣੀਆਂ ਜੇਬਾਂ ਦਾ ਤੇ ਆਪਣੇ ਘਰਾਂ ਪਰਿਵਾਰਾਂ ਦਾ ਵਿਕਾਸ ਹੋਇਆ, ਸਾਡਾ ਕੋਈ ਵਿਕਾਸ ਨਹੀਂ ਹੋਇਆ। ਕਹਿੰਦੇ ਪੰਜਾਬੀ ਦੇ ਵਿੱਚ ਇੱਕ ਕਹਾਵਤ ਹੈ, ਖਾਣ ਪੀਣ ਨੂੰ ਬਾਂਦਰੀ ਤੇ ਡੰਡੇ ਖਾਣ ਨੂੰ ਰਿੱਛ। ਐਸ਼ਾਂ ਕਰਨ ਨੂੰ ਇਹ ਲੋਕ ਤੇ ਤਸੀਹੇ ਭੋਗਣ ਨੂੰ ਅਸੀਂ। ਕਿਉਂ ਵੋਟਾਂ ਵੇਲੇ ਸ- ਤੁਹਾਨੂੰ ਸਾਡੀ ਯਾਦ ਆ ਜਾਂਦੀ ਹੈ ਤੇ ਜਦੋਂ ਤੁਸੀਂ ਆਪਣੇ ਕਾਰਜ ਕਰਨੇ ਹੁੰਦੇ ਉਦੋਂ ਤੋਂ ਹੀ ਆਪਣਾ ਸਾਡੇ ਵੱਲ ਧਿਆਨ ਵੀ ਨਹੀਂ ਦਿੰਦੇ? ਇਸ ਕਰਕੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੇਅਰ ਸਾਹਿਬ ਜਾਗੋ, ਪੂਰੀ ਕਾਰਪੋਰੇਸ਼ਨ ਅੱਗੇ ਮੇ- ਬੇਨਤੀ ਕਰ ਰਿਹਾ, ਜਾਗੋ। ਕਿਉਂ? ਕਿਉਂਕਿ ਜਦੋਂ ਅਸੀਂ ਫਿਰ ਸੜਕਾਂ ਤੇ ਉਤਰ ਆਏ ਤੇ ਫਿਰ ਤੁਸੀਂ ਆਪਣੇ ਚੀਕਾਂ ਮਾਰਨੀਆਂ ਜੇ। ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ।
ਪਠਾਨਕੋਟ ਦੇ ਮਿਸ਼ਨ ਰੋਡ ਦਾ ਇਲਾਕਾ ਕਾਫੀ ਸਾਫ਼ ਸੁਥਰਾ ਮੰਨਿਆ ਜਾਂਦਾ ਹੈ ਤੇ ਜੇਕਰ ਗੱਲ ਮਿਸ਼ਨ ਰੋਡ ਦੀ ਕਰੀਏ ਤਾਂ ਮਿਸ਼ਨ ਰੋਡ ਦੇ ਨਾਲ ਲੱਗਦੀ ਵਾਰਡ ਨੰਬਰ ਨੌਂ ਵਾਸੀਆਂ ਨੇ ਸ਼ਹਿਰ ਦੀ ਗਲੀਆਂ ਨਾਲੀਆਂ ਦੀ ਸਮੱਸਿਆ ਨੂੰ ਲੈ ਕੇ ਰੋਸ ਵਿਅਕਤ ਜਿਹੜਾ ਹੈ ਉਹ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ ਅਸੀਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਇਸ ਦੀ ਸ਼ਿਕਾਇਤ ਨਗਰ ਨਿਗਮ ਨੂੰ ਕਰ ਰਹੇ ਹਾਂ, ਪਰ ਨਗਰ ਨਿਗਮ ਵੱਲੋਂ ਸਾਡੀ ਇਸ ਸਮੱਸਿਆ ਨੂੰ ਹੱਲ ਕਰਨ ਵਾਸਤੇ ਕੋਈ ਵੀ ਕਦਮ ਜਿਹੜਾ ਹੈ ਉਹ ਨਹੀਂ ਚੁੱਕਿਆ ਜਾ ਰਿਹਾ। ਤੇ ਉਹਨਾਂ ਨੇ ਨਗਰ ਨਿਗਮ ਅੱਗੇ ਗੁਹਾਰ ਲਗਾਉਂਦਿਆਂ ਕਿਹਾ ਹੈ ਕਿ ਉਹਨਾਂ ਦੀ ਵਾਰਡ ਵਿੱਚ ਆਉਂਦੀਆਂ ਸਮੱਸਿਆਵਾਂ ਨੂੰ ਜਲਦ ਤੋਂ ਜਲਦ ਹੱਲ ਕੀਤਾ ਜਾਵੇ। ਉੱਥੇ ਤਸਵੀਰਾਂ ਦੇਖਦਿਆਂ, ਗੱਲਬਾਤ ਕਰਦਿਆਂ ਵਾਰਡ ਵਾਸੀਆਂ ਦੇ ਨਾਲ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਇਸ ਵਾਰਡ।
ਮੈਂ ਕਰਨਪੁਰੀ ਇਧਰੋਂ ਮਿਸ਼ਨ ਰੋਡ ਤੋਂ ਨੌਂ ਨੰਬਰ ਵਾਰਡ ਦਾ ਨਿਵਾਸੀ ਹਾਂ। ਕਈ ਵਾਰੀ ਡੇਢ ਮਹੀਨਾ ਹੋ ਗਿਆ ਹੈ ਇੱਧਰ ਦੀ ਆਪਣਾ ਸੀਵਰੇਜ ਦੀ ਸਮੱਸਿਆ, ਲਾਈਟਾਂ ਦੀ ਸਮੱਸਿਆ ਨੂੰ ਲੈ ਕੇ ਮੈਂ ਕਈ ਵਾਰੀ ਕਾਰਪੋਰੇਸ਼ਨ ਦੇ ਵਿੱਚ ਕੰਪਲੇਂਟਾਂ ਪਾ ਚੁੱਕਿਆ। ਜਿਹੜੇ ਸਾਡੇ ਸੰਬੰਧਕ ਐਸਡੀਓ ਸਾਹਿਬ, ਜੇਈ ਸਾਹਿਬ ਜਿਹੜੇ ਵੀ ਹੈਗੇ ਨੇ, ਸਾਰਿਆਂ ਨੂੰ ਕਹਿ ਚੁੱਕਿਆ, ਪਰ ਕਿਸੇ ਦੇ ਵੀ ਕੰਨ ਤੇ ਜੂੰ ਨਹੀਂ ਰੇਂਗਦੀ ਪਈ।
ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਕੋਈ ਸੁਣ ਕੇ ਅਣਸੁਣਾ ਕਰ ਰਿਹਾ ਜਾਂ ਕੋਈ ਪੋਲੀਟੀਕਲ ਸਾਜ਼ਿਸ਼ ਹੈ ਜਾਂ ਕੀ ਚੀਜ਼ ਹੈ, ਮੈਨੂੰ ਨਹੀਂ ਪਤਾ। ਤੁਸੀਂ ਇੱਕ ਵਾਰੀ ਸਾਡੀ ਗਲੀ ਦੇ ਹਾਲਾਤ ਵੇਖੋ, ਇਹ ਤਾਂ ਲੱਗਦਾ ਹੀ ਨਹੀਂ ਕੋਈ ਮ- ਮਿਸ਼ਨ ਰੋਡ ਦਾ ਏਰੀਆ, ਇਹ ਤੇ ਇਦਾਂ ਲੱਗਦਾ ਕੋਈ ਅਫਰੀਕਾ ਦਾ ਕੋਈ ਟ੍ਰਾਈਬਲ ਏਰੀਆ ਵਾ, ਕੋਈ ਆਦੀਵਾਸੀ ਏਰੀਆ ਕਿ ਜਿਹਦੇ 'ਚ ਅਸੀਂ ਰਹਿ ਰਹੇ। ਦੇਖੋ, ਸਾਡੀ ਗਲੀ ਦੇ ਵਿੱਚ ਛੋਟੇ ਛੋਟੇ ਬੱਚੇ ਐ ਤੇ ਬਰਸਾਤਾਂ ਦੇ ਦਿਨ ਸਾਰਿਆਂ ਨੂੰ ਪਤਾ ਵਾ, ਬਰਸਾਤਾਂ ਦੇ ਦਿਨਾਂ 'ਚ ਡੇਂਗੂ, ਮਲੇਰੀਆ, ਚਿਕਨਗੁਨੀਆ ਵਰਗੀ ਕਈ ਇਹੋ ਜਿਹੀ ਨਾਮੁਰਾਦ ਬਿਮਾਰੀਆਂ ਜਿਹੜੀਆਂ ਪਨਪਦੀਆਂ। ਕੱਲ ਨੂੰ ਕਿਸੇ ਵੀ ਮਤਲਬ ਅਹ, ਗਲੀ ਦੇ ਬੱਚੇ ਨੂੰ ਜਾਂ ਕਿਸੇ ਨੂੰ ਵੀ ਕੋਈ ਪ੍ਰੋਬਲਮ ਆ ਜਾਏ ਤੇ ਇਹਦਾ ਜ਼ਿੰਮੇਵਾਰ ਕੌਣ ਹੋਏਗਾ? ਮੈਂ ਤੇ ਇੱਕੋ ਗੱਲ ਕਹਿਣਾ ਚਾਹਾਂਗਾ, ਇਹਦਾ ਜ਼ਿੰਮੇਵਾਰ ਸਿਰਫ ਔਰ ਸਿਰਫ ਪ੍ਰਸ਼ਾਸਨ ਹੋਏਗਾ, ਕਾਰਪੋਰੇਸ਼ਨ ਹੋਏਗਾ। ਇੱਕ ਹੋਰ ਗੱਲ, ਸਾਢੇ ਚਾਰ ਸੌ ਕਰੋੜ ਦਾ ਜਿਹੜਾ ਕਹਿੰਦੇ ਅਸੀਂ ਵਿਕਾਸ ਕਾਰਜ ਕੀਤਾ ਪਿਛਲੀਆਂ ਸਰਕਾਰਾਂ ਦੇ ਅਹ, ਰਹਿੰਦੇ ਹੋਏ, ਮੈਨੂੰ ਤਾਂ ਲੱਗਦਾ ਆਪਣਾ ਸਾਢੇ ਚਾਰ ਰੁਪਏ ਵੀ ਨਹੀਂ ਲੱਗੇ। ਇਹ ਕਿਹੜਾ ਸਾਢੇ ਚਾਰ ਸੌ ਕਰੋੜ ਹੈ? ਵਿਕਾਸ ਸਿਰਫ ਹੋਇਆ ਬੈਂਕ ਬੈਲੈਂਸਾਂ ਦਾ, ਆਪਣਿਆਂ ਦਾ, ਆਪਣੀਆਂ ਜੇਬਾਂ ਦਾ ਤੇ ਆਪਣੇ ਘਰਾਂ ਪਰਿਵਾਰਾਂ ਦਾ ਵਿਕਾਸ ਹੋਇਆ, ਸਾਡਾ ਕੋਈ ਵਿਕਾਸ ਨਹੀਂ ਹੋਇਆ। ਕਹਿੰਦੇ ਪੰਜਾਬੀ ਦੇ ਵਿੱਚ ਇੱਕ ਕਹਾਵਤ ਹੈ, ਖਾਣ ਪੀਣ ਨੂੰ ਬਾਂਦਰੀ ਤੇ ਡੰਡੇ ਖਾਣ ਨੂੰ ਰਿੱਛ। ਐਸ਼ਾਂ ਕਰਨ ਨੂੰ ਇਹ ਲੋਕ ਤੇ ਤਸੀਹੇ ਭੋਗਣ ਨੂੰ ਅਸੀਂ। ਕਿਉਂ ਵੋਟਾਂ ਵੇਲੇ ਸ- ਤੁਹਾਨੂੰ ਸਾਡੀ ਯਾਦ ਆ ਜਾਂਦੀ ਹੈ ਤੇ ਜਦੋਂ ਤੁਸੀਂ ਆਪਣੇ ਕਾਰਜ ਕਰਨੇ ਹੁੰਦੇ ਉਦੋਂ ਤੋਂ ਹੀ ਆਪਣਾ ਸਾਡੇ ਵੱਲ ਧਿਆਨ ਵੀ ਨਹੀਂ ਦਿੰਦੇ? ਇਸ ਕਰਕੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੇਅਰ ਸਾਹਿਬ ਜਾਗੋ, ਪੂਰੀ ਕਾਰਪੋਰੇਸ਼ਨ ਅੱਗੇ ਮੇ- ਬੇਨਤੀ ਕਰ ਰਿਹਾ, ਜਾਗੋ। ਕਿਉਂ? ਕਿਉਂਕਿ ਜਦੋਂ ਅਸੀਂ ਫਿਰ ਸੜਕਾਂ ਤੇ ਉਤਰ ਆਏ ਤੇ ਫਿਰ ਤੁਸੀਂ ਆਪਣੇ ਚੀਕਾਂ ਮਾਰਨੀਆਂ ਜੇ। ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ।
ਪਠਾਨਕੋਟ ਦੇ ਮਿਸ਼ਨ ਰੋਡ ਦਾ ਇਲਾਕਾ ਕਾਫੀ ਸਾਫ਼ ਸੁਥਰਾ ਮੰਨਿਆ ਜਾਂਦਾ ਹੈ ਤੇ ਜੇਕਰ ਗੱਲ ਮਿਸ਼ਨ ਰੋਡ ਦੀ ਕਰੀਏ ਤਾਂ ਮਿਸ਼ਨ ਰੋਡ ਦੇ ਨਾਲ ਲੱਗਦੀ ਵਾਰਡ ਨੰਬਰ ਨੌਂ ਵਾਸੀਆਂ ਨੇ ਸ਼ਹਿਰ ਦੀ ਗਲੀਆਂ ਨਾਲੀਆਂ ਦੀ ਸਮੱਸਿਆ ਨੂੰ ਲੈ ਕੇ ਰੋਸ ਵਿਅਕਤ ਜਿਹੜਾ ਹੈ ਉਹ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ ਅਸੀਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਇਸ ਦੀ ਸ਼ਿਕਾਇਤ ਨਗਰ ਨਿਗਮ ਨੂੰ ਕਰ ਰਹੇ ਹਾਂ, ਪਰ ਨਗਰ ਨਿਗਮ ਵੱਲੋਂ ਸਾਡੀ ਇਸ ਸਮੱਸਿਆ ਨੂੰ ਹੱਲ ਕਰਨ ਵਾਸਤੇ ਕੋਈ ਵੀ ਕਦਮ ਜਿਹੜਾ ਹੈ ਉਹ ਨਹੀਂ ਚੁੱਕਿਆ ਜਾ ਰਿਹਾ। ਤੇ ਉਹਨਾਂ ਨੇ ਨਗਰ ਨਿਗਮ ਅੱਗੇ ਗੁਹਾਰ ਲਗਾਉਂਦਿਆਂ ਕਿਹਾ ਹੈ ਕਿ ਉਹਨਾਂ ਦੀ ਵਾਰਡ ਵਿੱਚ ਆਉਂਦੀਆਂ ਸਮੱਸਿਆਵਾਂ ਨੂੰ ਜਲਦ ਤੋਂ ਜਲਦ ਹੱਲ ਕੀਤਾ ਜਾਵੇ। ਉੱਥੇ ਤਸਵੀਰਾਂ ਦੇਖਦਿਆਂ, ਗੱਲਬਾਤ ਕਰਦਿਆਂ ਵਾਰਡ ਵਾਸੀਆਂ ਦੇ ਨਾਲ, ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਇਸ ਵਾਰਡ।
ਮੈਂ ਕਰਨਪੁਰੀ ਇਧਰੋਂ ਮਿਸ਼ਨ ਰੋਡ ਤੋਂ ਨੌਂ ਨੰਬਰ ਵਾਰਡ ਦਾ ਨਿਵਾਸੀ ਹਾਂ। ਕਈ ਵਾਰੀ ਡੇਢ ਮਹੀਨਾ ਹੋ ਗਿਆ ਹੈ, ਇੱਧਰ ਦੀ ਆਪਣਾ ਸੀਵਰੇਜ ਦੀ ਸਮੱਸਿਆ, ਲਾਈਟਾਂ ਦੀ ਸਮੱਸਿਆ ਨੂੰ ਲੈ ਕੇ ਮੈਂ ਕਈ ਵਾਰੀ ਕਾਰਪੋਰੇਸ਼ਨ ਦੇ ਵਿੱਚ ਕੰਪਲੇਂਟਾਂ ਪਾ ਚੁੱਕਿਆ। ਜਿਹੜੇ ਸਾਡੇ ਸੰਬੰਧਕ ਐਸਡੀਓ ਸਾਹਿਬ, ਜੇਈ ਸਾਹਿਬ ਜਿਹੜੇ ਵੀ ਹੈਗੇ ਨੇ, ਸਾਰਿਆਂ ਨੂੰ ਕਹਿ ਚੁੱਕਿਆ, ਪਰ ਕਿਸੇ ਦੇ ਵੀ ਕੰਨ ਤੇ ਜੂੰ ਨਹੀਂ ਰੇਂਗਦੀ ਪਈ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਕੋਈ ਸੁਣ ਕੇ ਅਣਸੁਣਾ ਕਰ ਰਿਹਾ ਜਾਂ ਕੋਈ ਪੋਲੀਟੀਕਲ ਸਾਜ਼ਿਸ਼ ਹੈ ਜਾਂ ਕੀ ਚੀਜ਼ ਹੈ, ਮੈਨੂੰ ਨਹੀਂ ਪਤਾ। ਤੁਸੀਂ ਇੱਕ ਵਾਰੀ ਸਾਡੀ ਗਲੀ ਦੇ ਹਾਲਾਤ ਵੇਖੋ, ਇਹ ਤਾਂ ਲੱਗਦਾ ਹੀ ਨਹੀਂ ਕੋਈ ਮ- ਮਿਸ਼ਨ ਰੋਡ ਦਾ ਏਰੀਆ, ਇਹ ਤੇ ਇਦਾਂ ਲੱਗਦਾ ਕੋਈ ਅਫਰੀਕਾ ਦਾ ਕੋਈ ਟ੍ਰਾਈਬਲ ਏਰੀਆ ਵਾ, ਕੋਈ ਆਦੀਵਾਸੀ ਏਰੀਆ ਕਿ ਜਿਹਦੇ 'ਚ ਅਸੀਂ ਰਹਿ ਰਹੇ। ਦੇਖੋ, ਸਾਡੀ ਗਲੀ ਦੇ ਵਿੱਚ ਛੋਟੇ ਛੋਟੇ ਬੱਚੇ ਐ ਤੇ ਬਰਸਾਤਾਂ ਦੇ ਦਿਨ ਸਾਰਿਆਂ ਨੂੰ ਪਤਾ ਵਾ, ਬਰਸਾਤਾਂ ਦੇ ਦਿਨਾਂ 'ਚ ਡੇਂਗੂ, ਮਲੇਰੀਆ, ਚਿਕਨਗੁਨੀਆ ਵਰਗੀ ਕਈ ਇਹੋ ਜਿਹੀ ਨਾਮੁਰਾਦ ਬਿਮਾਰੀਆਂ ਜਿਹੜੀਆਂ ਪਨਪਦੀਆਂ। ਕੱਲ ਨੂੰ ਕਿਸੇ ਵੀ ਮਤਲਬ ਅਹ, ਗਲੀ ਦੇ ਬੱਚੇ ਨੂੰ ਜਾਂ ਕਿਸੇ ਨੂੰ ਵੀ ਕੋਈ ਪ੍ਰੋਬਲਮ ਆ ਜਾਏ ਤੇ ਇਹਦਾ ਜ਼ਿੰਮੇਵਾਰ ਕੌਣ ਹੋਏਗਾ? ਮੈਂ ਤੇ ਇੱਕੋ ਗੱਲ ਕਹਿਣਾ ਚਾਹਾਂਗਾ, ਇਹਦਾ ਜ਼ਿੰਮੇਵਾਰ ਸਿਰਫ ਔਰ ਸਿਰਫ ਪ੍ਰਸ਼ਾਸਨ ਹੋਏਗਾ, ਕਾਰਪੋਰੇਸ਼ਨ ਹੋਏਗਾ।
ਇੱਕ ਹੋਰ ਗੱਲ, ਸਾਢੇ ਚਾਰ ਸੌ ਕਰੋੜ ਦਾ ਜਿਹੜਾ ਕਹਿੰਦੇ ਅਸੀਂ ਵਿਕਾਸ ਕਾਰਜ ਕੀਤਾ ਪਿਛਲੀਆਂ ਸਰਕਾਰਾਂ ਦੇ ਅਹ, ਰਹਿੰਦੇ ਹੋਏ, ਮੈਨੂੰ ਤਾਂ ਲੱਗਦਾ ਆਪਣਾ ਸਾਢੇ ਚਾਰ ਰੁਪਏ ਵੀ ਨਹੀਂ ਲੱਗੇ। ਇਹ ਕਿਹੜਾ ਸਾਢੇ ਚਾਰ ਸੌ ਕਰੋੜ ਹੈ? ਵਿਕਾਸ ਸਿਰਫ ਹੋਇਆ ਬੈਂਕ ਬੈਲੈਂਸਾਂ ਦਾ, ਆਪਣਿਆਂ ਦਾ, ਆਪਣੀਆਂ ਜੇਬਾਂ ਦਾ ਤੇ ਆਪਣੇ ਘਰਾਂ ਪਰਿਵਾਰਾਂ ਦਾ ਵਿਕਾਸ ਹੋਇਆ, ਸਾਡਾ ਕੋਈ ਵਿਕਾਸ ਨਹੀਂ ਹੋਇਆ। ਕਹਿੰਦੇ ਪੰਜਾਬੀ ਦੇ ਵਿੱਚ ਇੱਕ ਕਹਾਵਤ ਹੈ, ਖਾਣ ਪੀਣ ਨੂੰ ਬਾਂਦਰੀ ਤੇ ਡੰਡੇ ਖਾਣ ਨੂੰ ਰਿੱਛ। ਐਸ਼ਾਂ ਕਰਨ ਨੂੰ ਇਹ ਲੋਕ ਤੇ ਤਸੀਹੇ ਭੋਗਣ ਨੂੰ ਅਸੀਂ। ਕਿਉਂ? ਵੋਟਾਂ ਵੇਲੇ ਸ- ਤੁਹਾਨੂੰ ਸਾਡੀ ਯਾਦ ਆ ਜਾਂਦੀ ਹੈ ਤੇ ਜਦੋਂ ਤੁਸੀਂ ਆਪਣੇ ਕਾਰਜ ਕਰਨੇ ਹੁੰਦੇ ਉਦੋਂ ਤੋਂ ਹੀ ਆਪਣਾ ਸਾਡੇ ਵੱਲ ਧਿਆਨ ਵੀ ਨਹੀਂ ਦਿੰਦੇ। ਇਸ ਕਰਕੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੇਅਰ ਸਾਹਿਬ ਜਾਗੋ, ਪੂਰੀ ਕਾਰਪੋਰੇਸ਼ਨ ਅੱਗੇ ਮੇ- ਬੇਨਤੀ ਕਰ ਰਿਹਾ, ਜਾਗੋ। ਕਿਉਂ? ਕਿਉਂਕਿ ਜਦੋਂ ਅਸੀਂ ਫਿਰ ਸੜਕਾਂ ਤੇ ਉਤਰ ਆਏ ਤਾਂ ਫਿਰ ਤੁਸੀਂ ਆਪਣੇ ਚੀਕਾਂ ਮਾਰਨੀਆਂ ਜੇ। ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ।
ਪਠਾਨਕੋਟ ਦੇ ਮਿਸ਼ਨ ਰੋਡ ਦਾ ਇਲਾਕਾ ਕਾਫੀ ਸਾਫ਼ ਸੁਥਰਾ ਮੰਨਿਆ ਜਾਂਦਾ ਹੈ ਤੇ ਜੇਕਰ ਗੱਲ ਮਿਸ਼ਨ ਰੋਡ ਦੀ ਕਰੀਏ ਤਾਂ ਮਿਸ਼ਨ ਰੋਡ ਦੇ ਨਾਲ ਲੱਗਦੀ ਵਾਰਡ ਨੰਬਰ ਨੌਂ ਵਾਸੀਆਂ ਨੇ ਸ਼ਹਿਰ ਦੀ ਗਲੀਆਂ ਨਾਲੀਆਂ ਦੀ ਸਮੱਸਿਆ ਨੂੰ ਲੈ ਕੇ ਰੋਸ ਵਿਅਕਤ ਜਿਹੜਾ ਹੈ ਉਹ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ ਅਸੀਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਇਸ ਦੀ ਸ਼ਿਕਾਇਤ ਨਗਰ ਨਿਗਮ ਨੂੰ ਕਰ ਰਹੇ ਹਾਂ, ਪਰ ਨਗਰ ਨਿਗਮ ਵੱਲੋਂ ਸਾਡੀ ਇਸ ਸਮੱਸਿਆ ਨੂੰ ਹੱਲ ਕਰਨ ਵਾਸਤੇ ਕੋਈ ਵੀ ਕਦਮ ਜਿਹੜਾ ਹੈ ਉਹ ਨਹੀਂ ਚੁੱਕਿਆ ਜਾ ਰਿਹਾ। ਤੇ ਉਹਨਾਂ ਨੇ ਨਗਰ ਨਿਗਮ ਅੱਗੇ ਗੁਹਾਰ ਲਗਾਉਂਦਿਆਂ ਕਿਹਾ ਹੈ ਕਿ ਉਹਨਾਂ ਦੀ ਵਾਰਡ ਵਿੱਚ ਆਉਂਦੀਆਂ ਸਮੱਸਿਆਵਾਂ ਨੂੰ ਜਲਦ ਤੋਂ ਜਲਦ ਹੱਲ ਕੀਤਾ ਜਾਵੇ। ਉੱਥੇ ਤਸਵੀਰਾਂ ਦੇਖਦਿਆਂ ਗੱਲਬਾਤ ਕਰਦਿਆਂ ਵਾਰਡ ਵਾਸੀਆਂ ਦੇ ਨਾਲ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਇਸ ਵਾਰਡ।
ਮੈਂ ਕਰਨਪੁਰੀ ਇਧਰੋਂ ਮਿਸ਼ਨ ਰੋਡ ਤੋਂ ਨੌਂ ਨੰਬਰ ਵਾਰਡ ਦਾ ਨਿਵਾਸੀ ਹਾਂ। ਕਈ ਵਾਰੀ ਡੇਢ ਮਹੀਨਾ ਹੋ ਗਿਆ ਹੈ, ਇੱਧਰ ਦੀ ਆਪਣਾ ਸੀਵਰੇਜ ਦੀ ਸਮੱਸਿਆ, ਲਾਈਟਾਂ ਦੀ ਸਮੱਸਿਆ ਨੂੰ ਲੈ ਕੇ ਮੈਂ ਕਈ ਵਾਰੀ ਕਾਰਪੋਰੇਸ਼ਨ ਦੇ ਵਿੱਚ ਕੰਪਲੇਂਟਾਂ ਪਾ ਚੁੱਕਿਆ। ਜਿਹੜੇ ਸਾਡੇ ਸੰਬੰਧਕ ਐਸਡੀਓ ਸਾਹਿਬ, ਜੇਈ ਸਾਹਿਬ ਜਿਹੜੇ ਵੀ ਹੈਗੇ ਨੇ, ਸਾਰਿਆਂ ਨੂੰ ਕਹਿ ਚੁੱਕਿਆ, ਪਰ ਕਿਸੇ ਦੇ ਵੀ ਕੰਨ ਤੇ ਜੂੰ ਨਹੀਂ ਰੇਂਗਦੀ ਪਈ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਕੋਈ ਸੁਣ ਕੇ ਅਣਸੁਣਾ ਕਰ ਰਿਹਾ ਜਾਂ ਕੋਈ ਪੋਲੀਟੀਕਲ ਸਾਜ਼ਿਸ਼ ਹੈ ਜਾਂ ਕੀ ਚੀਜ਼ ਹੈ, ਮੈਨੂੰ ਨਹੀਂ ਪਤਾ। ਤੁਸੀਂ ਇੱਕ ਵਾਰੀ ਸਾਡੀ ਗਲੀ ਦੇ ਹਾਲਾਤ ਵੇਖੋ, ਇਹ ਤਾਂ ਲੱਗਦਾ ਹੀ ਨਹੀਂ ਕੋਈ ਮ- ਮਿਸ਼ਨ ਰੋਡ ਦਾ ਏਰੀਆ, ਇਹ ਤੇ ਇਦਾਂ ਲੱਗਦਾ ਕੋਈ ਅਫਰੀਕਾ ਦਾ ਕੋਈ ਟ੍ਰਾਈਬਲ ਏਰੀਆ ਵਾ, ਕੋਈ ਆਦੀਵਾਸੀ ਏਰੀਆ ਕਿ ਜਿਹਦੇ 'ਚ ਅਸੀਂ ਰਹਿ ਰਹੇ। ਦੇਖੋ, ਸਾਡੀ ਗਲੀ ਦੇ ਵਿੱਚ ਛੋਟੇ ਛੋਟੇ ਬੱਚੇ ਐ ਤੇ ਬਰਸਾਤਾਂ ਦੇ ਦਿਨ ਸਾਰਿਆਂ ਨੂੰ ਪਤਾ ਵਾ, ਬਰਸਾਤਾਂ ਦੇ ਦਿਨਾਂ 'ਚ ਡੇਂਗੂ, ਮਲੇਰੀਆ, ਚਿਕਨਗੁਨੀਆ ਵਰਗੀ ਕਈ ਇਹੋ ਜਿਹੀ ਨਾਮੁਰਾਦ ਬਿਮਾਰੀਆਂ ਜਿਹੜੀਆਂ ਪਨਪਦੀਆਂ। ਕੱਲ ਨੂੰ ਕਿਸੇ ਵੀ ਮਤਲਬ ਅਹ, ਗਲੀ ਦੇ ਬੱਚੇ ਨੂੰ ਜਾਂ ਕਿਸੇ ਨੂੰ ਵੀ ਕੋਈ ਪ੍ਰੋਬਲਮ ਆ ਜਾਏ ਤੇ ਇਹਦਾ ਜ਼ਿੰਮੇਵਾਰ ਕੌਣ ਹੋਏਗਾ? ਮੈਂ ਤੇ ਇੱਕੋ ਗੱਲ ਕਹਿਣਾ ਚਾਹਾਂਗਾ, ਇਹਦਾ ਜ਼ਿੰਮੇਵਾਰ ਸਿਰਫ ਔਰ ਸਿਰਫ ਪ੍ਰਸ਼ਾਸਨ ਹੋਏਗਾ, ਕਾਰਪੋਰੇਸ਼ਨ ਹੋਏਗਾ। ਇੱਕ ਹੋਰ ਗੱਲ, ਸਾਢੇ ਚਾਰ ਸੌ ਕਰੋੜ ਦਾ ਜਿਹੜਾ ਕਹਿੰਦੇ ਅਸੀਂ ਵਿਕਾਸ ਕਾਰਜ ਕੀਤਾ ਪਿਛਲੀਆਂ ਸਰਕਾਰਾਂ ਦੇ ਅਹ, ਰਹਿੰਦੇ ਹੋਏ, ਮੈਨੂੰ ਤਾਂ ਲੱਗਦਾ ਆਪਣਾ ਸਾਢੇ ਚਾਰ ਰੁਪਏ ਵੀ ਨਹੀਂ ਲੱਗੇ। ਇਹ ਕਿਹੜਾ ਸਾਢੇ ਚਾਰ ਸੌ ਕਰੋੜ ਹੈ? ਵਿਕਾਸ ਸਿਰਫ ਹੋਇਆ ਬੈਂਕ ਬੈਲੈਂਸਾਂ ਦਾ, ਆਪਣਿਆਂ ਦਾ, ਆਪਣੀਆਂ ਜੇਬਾਂ ਦਾ ਤੇ ਆਪਣੇ ਘਰਾਂ ਪਰਿਵਾਰਾਂ ਦਾ ਵਿਕਾਸ ਹੋਇਆ, ਸਾਡਾ ਕੋਈ ਵਿਕਾਸ ਨਹੀਂ ਹੋਇਆ। ਕਹਿੰਦੇ ਪੰਜਾਬੀ ਦੇ ਵਿੱਚ ਇੱਕ ਕਹਾਵਤ ਹੈ, ਖਾਣ ਪੀਣ ਨੂੰ ਬਾਂਦਰੀ ਤੇ ਡੰਡੇ ਖਾਣ ਨੂੰ ਰਿੱਛ। ਐਸ਼ਾਂ ਕਰਨ ਨੂੰ ਇਹ ਲੋਕ ਤੇ ਤਸੀਹੇ ਭੋਗਣ ਨੂੰ ਅਸੀਂ। ਕਿਉਂ? ਵੋਟਾਂ ਵੇਲੇ ਸ- ਤੁਹਾਨੂੰ ਸਾਡੀ ਯਾਦ ਆ ਜਾਂਦੀ ਹੈ ਤੇ ਜਦੋਂ ਤੁਸੀਂ ਆਪਣੇ ਕਾਰਜ ਕਰਨੇ ਹੁੰਦੇ ਉਦੋਂ ਤੋਂ ਹੀ ਆਪਣਾ ਸਾਡੇ ਵੱਲ ਧਿਆਨ ਵੀ ਨਹੀਂ ਦਿੰਦੇ। ਇਸ ਕਰਕੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੇਅਰ ਸਾਹਿਬ ਜਾਗੋ, ਪੂਰੀ ਕਾਰਪੋਰੇਸ਼ਨ ਅੱਗੇ ਮੇ- ਬੇਨਤੀ ਕਰ ਰਿਹਾ, ਜਾਗੋ। ਕਿਉਂ? ਕਿਉਂਕਿ ਜਦੋਂ ਅਸੀਂ ਫਿਰ ਸੜਕਾਂ ਤੇ ਉਤਰ ਆਏ ਤਾਂ ਫਿਰ ਤੁਸੀਂ ਆਪਣੇ ਚੀਕਾਂ ਮਾਰਨੀਆਂ ਜੇ।
ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ।
ਪਠਾਨਕੋਟ ਦੇ ਮਿਸ਼ਨ ਰੋਡ ਦਾ ਇਲਾਕਾ ਕਾਫੀ ਸਾਫ਼ ਸੁਥਰਾ ਮੰਨਿਆ ਜਾਂਦਾ ਹੈ ਤੇ ਜੇਕਰ ਗੱਲ ਮਿਸ਼ਨ ਰੋਡ ਦੀ ਕਰੀਏ ਤਾਂ ਮਿਸ਼ਨ ਰੋਡ ਦੇ ਨਾਲ ਲੱਗਦੀ ਵਾਰਡ ਨੰਬਰ ਨੌਂ ਵਾਸੀਆਂ ਨੇ ਸ਼ਹਿਰ ਦੀ ਗਲੀਆਂ ਨਾਲੀਆਂ ਦੀ ਸਮੱਸਿਆ ਨੂੰ ਲੈ ਕੇ ਰੋਸ ਵਿਅਕਤ ਜਿਹੜਾ ਹੈ ਉਹ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ ਅਸੀਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਇਸ ਦੀ ਸ਼ਿਕਾਇਤ ਨਗਰ ਨਿਗਮ ਨੂੰ ਕਰ ਰਹੇ ਹਾਂ, ਪਰ ਨਗਰ ਨਿਗਮ ਵੱਲੋਂ ਸਾਡੀ ਸਮੱਸਿਆ ਨੂੰ ਹੱਲ ਕਰਨ ਵਾਸਤੇ ਕੋਈ ਵੀ ਕਦਮ ਜਿਹੜਾ ਹੈ ਉਹ ਨਹੀਂ ਚੁੱਕਿਆ ਜਾ ਰਿਹਾ। ਤੇ ਉਹਨਾਂ ਨੇ ਨਗਰ ਨਿਗਮ ਅੱਗੇ ਗੁਹਾਰ ਲਗਾਉਂਦਿਆਂ ਕਿਹਾ ਹੈ ਕਿ ਉਹਨਾਂ ਦੀ ਵਾਰਡ ਵਿੱਚ ਆਉਂਦੀਆਂ ਸਮੱਸਿਆਵਾਂ ਨੂੰ ਜਲਦ ਤੋਂ ਜਲਦ ਹੱਲ ਕੀਤਾ ਜਾਵੇ। ਉੱਥੇ ਤਸਵੀਰਾਂ ਦੇਖਦਿਆਂ ਗੱਲਬਾਤ ਕਰਦਿਆਂ ਵਾਰਡ ਵਾਸੀਆਂ ਦੇ ਨਾਲ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਇਸ ਵਾਰਡ।
ਮੈਂ ਕਰਨਪੁਰੀ ਇਧਰੋਂ ਮਿਸ਼ਨ ਰੋਡ ਤੋਂ ਨੌਂ ਨੰਬਰ ਵਾਰਡ ਦਾ ਨਿਵਾਸੀ ਹਾਂ। ਕਈ ਵਾਰੀ ਡੇਢ ਮਹੀਨਾ ਹੋ ਗਿਆ ਹੈ ਇੱਧਰ ਦੀ ਆਪਣਾ ਸੀਵਰੇਜ ਦੀ ਸਮੱਸਿਆ, ਲਾਈਟਾਂ ਦੀ ਸਮੱਸਿਆ ਨੂੰ ਲੈ ਕੇ ਮੈਂ ਕਈ ਵਾਰੀ ਕਾਰਪੋਰੇਸ਼ਨ ਦੇ ਵਿੱਚ ਕੰਪਲੇਂਟਾਂ ਪਾ ਚੁੱਕਿਆ। ਜਿਹੜੇ ਸਾਡੇ ਸੰਬੰਧਕ ਐਸਡੀਓ ਸਾਹਿਬ, ਜੇਈ ਸਾਹਿਬ ਜਿਹੜੇ ਵੀ ਹੈਗੇ ਨੇ, ਸਾਰਿਆਂ ਨੂੰ ਕਹਿ ਚੁੱਕਿਆ, ਪਰ ਕਿਸੇ ਦੇ ਵੀ ਕੰਨ ਤੇ ਜੂੰ ਨਹੀਂ ਰੇਂਗਦੀ ਪਈ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਕੋਈ ਸੁਣ ਕੇ ਅਣਸੁਣਾ ਕਰ ਰਿਹਾ ਜਾਂ ਕੋਈ ਪੋਲੀਟੀਕਲ ਸਾਜ਼ਿਸ਼ ਹੈ ਜਾਂ ਕੀ ਚੀਜ਼ ਹੈ, ਮੈਨੂੰ ਨਹੀਂ ਪਤਾ। ਤੁਸੀਂ ਇੱਕ ਵਾਰੀ ਸਾਡੀ ਗਲੀ ਦੇ ਹਾਲਾਤ ਵੇਖੋ, ਇਹ ਤਾਂ ਲੱਗਦਾ ਹੀ ਨਹੀਂ ਕੋਈ ਮ- ਮਿਸ਼ਨ ਰੋਡ ਦਾ ਏਰੀਆ, ਇਹ ਤੇ ਇਦਾਂ ਲੱਗਦਾ ਕੋਈ ਅਫਰੀਕਾ ਦਾ ਕੋਈ ਟ੍ਰਾਈਬਲ ਏਰੀਆ ਵਾ, ਕੋਈ ਆਦੀਵਾਸੀ ਏਰੀਆ ਕਿ ਜਿਹਦੇ 'ਚ ਅਸੀਂ ਰਹਿ ਰਹੇ। ਦੇਖੋ, ਸਾਡੀ ਗਲੀ ਦੇ ਵਿੱਚ ਛੋਟੇ ਛੋਟੇ ਬੱਚੇ ਐ ਤੇ ਬਰਸਾਤਾਂ ਦੇ ਦਿਨ ਸਾਰਿਆਂ ਨੂੰ ਪਤਾ ਵਾ, ਬਰਸਾਤਾਂ ਦੇ ਦਿਨਾਂ 'ਚ ਡੇਂਗੂ, ਮਲੇਰੀਆ, ਚਿਕਨਗੁਨੀਆ ਵਰਗੀ ਕਈ ਇਹੋ ਜਿਹੀ ਨਾਮੁਰਾਦ ਬਿਮਾਰੀਆਂ ਜਿਹੜੀਆਂ ਪਨਪਦੀਆਂ। ਕੱਲ ਨੂੰ ਕਿਸੇ ਵੀ ਮਤਲਬ ਅਹ, ਗਲੀ ਦੇ ਬੱਚੇ ਨੂੰ ਜਾਂ ਕਿਸੇ ਨੂੰ ਵੀ ਕੋਈ ਪ੍ਰੋਬਲਮ ਆ ਜਾਏ ਤੇ ਇਹਦਾ ਜ਼ਿੰਮੇਵਾਰ ਕੌਣ ਹੋਏਗਾ? ਮੈਂ ਤੇ ਇੱਕੋ ਗੱਲ ਕਹਿਣਾ ਚਾਹਾਂਗਾ, ਇਹਦਾ ਜ਼ਿੰਮੇਵਾਰ ਸਿਰਫ ਔਰ ਸਿਰਫ ਪ੍ਰਸ਼ਾਸਨ ਹੋਏਗਾ, ਕਾਰਪੋਰੇਸ਼ਨ ਹੋਏਗਾ। ਇੱਕ ਹੋਰ ਗੱਲ, ਸਾਢੇ ਚਾਰ ਸੌ ਕਰੋੜ ਦਾ ਜਿਹੜਾ ਕਹਿੰਦੇ ਅਸੀਂ ਵਿਕਾਸ ਕਾਰਜ ਕੀਤਾ ਪਿਛਲੀਆਂ ਸਰਕਾਰਾਂ ਦੇ ਅਹ, ਰਹਿੰਦੇ ਹੋਏ, ਮੈਨੂੰ ਤਾਂ ਲੱਗਦਾ ਆਪਣਾ ਸਾਢੇ ਚਾਰ ਰੁਪਏ ਵੀ ਨਹੀਂ ਲੱਗੇ। ਇਹ ਕਿਹੜਾ ਸਾਢੇ ਚਾਰ ਸੌ ਕਰੋੜ ਹੈ? ਵਿਕਾਸ ਸਿਰਫ ਹੋਇਆ ਬੈਂਕ ਬੈਲੈਂਸਾਂ ਦਾ, ਆਪਣਿਆਂ ਦਾ, ਆਪਣੀਆਂ ਜੇਬਾਂ ਦਾ ਤੇ ਆਪਣੇ ਘਰਾਂ ਪਰਿਵਾਰਾਂ ਦਾ ਵਿਕਾਸ ਹੋਇਆ, ਸਾਡਾ ਕੋਈ ਵਿਕਾਸ ਨਹੀਂ ਹੋਇਆ। ਕਹਿੰਦੇ ਪੰਜਾਬੀ ਦੇ ਵਿੱਚ ਇੱਕ ਕਹਾਵਤ ਹੈ, ਖਾਣ ਪੀਣ ਨੂੰ ਬਾਂਦਰੀ ਤੇ ਡੰਡੇ ਖਾਣ ਨੂੰ ਰਿੱਛ। ਐਸ਼ਾਂ ਕਰਨ ਨੂੰ ਇਹ ਲੋਕ ਤੇ ਤਸੀਹੇ ਭੋਗਣ ਨੂੰ ਅਸੀਂ। ਕਿਉਂ ਵੋਟਾਂ ਵੇਲੇ ਸ- ਤੁਹਾਨੂੰ ਸਾਡੀ ਯਾਦ ਆ ਜਾਂਦੀ ਹੈ ਤੇ ਜਦੋਂ ਤੁਸੀਂ ਆਪਣੇ ਕਾਰਜ ਕਰਨੇ ਹੁੰਦੇ ਉਦੋਂ ਤੋਂ ਹੀ ਆਪਣਾ ਸਾਡੇ ਵੱਲ ਧਿਆਨ ਵੀ ਨਹੀਂ ਦਿੰਦੇ? ਇਸ ਕਰਕੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੇਅਰ ਸਾਹਿਬ ਜਾਗੋ, ਪੂਰੀ ਕਾਰਪੋਰੇਸ਼ਨ ਅੱਗੇ ਮੇ- ਬੇਨਤੀ ਕਰ ਰਿਹਾ, ਜਾਗੋ। ਕਿਉਂ? ਕਿਉਂਕਿ ਜਦੋਂ ਅਸੀਂ ਫਿਰ ਸੜਕਾਂ ਤੇ ਉਤਰ ਆਏ ਤੇ ਫਿਰ ਤੁਸੀਂ ਆਪਣੇ ਚੀਕਾਂ ਮਾਰਨੀਆਂ ਜੇ। ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ।
ਪਠਾਨਕੋਟ ਦੇ ਮਿਸ਼ਨ ਰੋਡ ਦਾ ਇਲਾਕਾ ਕਾਫੀ ਸਾਫ਼ ਸੁਥਰਾ ਮੰਨਿਆ ਜਾਂਦਾ ਹੈ ਤੇ ਜੇਕਰ ਗੱਲ ਮਿਸ਼ਨ ਰੋਡ ਦੀ ਕਰੀਏ ਤਾਂ ਮਿਸ਼ਨ ਰੋਡ ਦੇ ਨਾਲ ਲੱਗਦੀ ਵਾਰਡ ਨੰਬਰ ਨੌਂ ਵਾਸੀਆਂ ਨੇ ਸ਼ਹਿਰ ਦੀ ਗਲੀਆਂ ਨਾਲੀਆਂ ਦੀ ਸਮੱਸਿਆ ਨੂੰ ਲੈ ਕੇ ਰੋਸ ਵਿਅਕਤ ਜਿਹੜਾ ਹੈ ਉਹ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ ਅਸੀਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਇਸ ਦੀ ਸ਼ਿਕਾਇਤ ਨਗਰ ਨਿਗਮ ਨੂੰ ਕਰ ਰਹੇ ਹਾਂ, ਪਰ ਨਗਰ ਨਿਗਮ ਵੱਲੋਂ ਸਾਡੀ ਸਮੱਸਿਆ ਨੂੰ ਹੱਲ ਕਰਨ ਵਾਸਤੇ ਕੋਈ ਵੀ ਕਦਮ ਜਿਹੜਾ ਹੈ ਉਹ ਨਹੀਂ ਚੁੱਕਿਆ ਜਾ ਰਿਹਾ। ਤੇ ਉਹਨਾਂ ਨੇ ਨਗਰ ਨਿਗਮ ਅੱਗੇ ਗੁਹਾਰ ਲਗਾਉਂਦਿਆਂ ਕਿਹਾ ਹੈ ਕਿ ਉਹਨਾਂ ਦੀ ਵਾਰਡ ਵਿੱਚ ਆਉਂਦੀਆਂ ਸਮੱਸਿਆਵਾਂ ਨੂੰ ਜਲਦ ਤੋਂ ਜਲਦ ਹੱਲ ਕੀਤਾ ਜਾਵੇ। ਉੱਥੇ ਤਸਵੀਰਾਂ ਦੇਖਦਿਆਂ ਗੱਲਬਾਤ ਕਰਦਿਆਂ ਵਾਰਡ ਵਾਸੀਆਂ ਦੇ ਨਾਲ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਇਸ ਵਾਰਡ।
ਮੈਂ ਕਰਨਪੁਰੀ ਇਧਰੋਂ ਮਿਸ਼ਨ ਰੋਡ ਤੋਂ ਨੌਂ ਨੰਬਰ ਵਾਰਡ ਦਾ ਨਿਵਾਸੀ ਹਾਂ। ਕਈ ਵਾਰੀ ਡੇਢ ਮਹੀਨਾ ਹੋ ਗਿਆ ਹੈ, ਇੱਧਰ ਦੀ ਆਪਣਾ ਸੀਵਰੇਜ ਦੀ ਸਮੱਸਿਆ, ਲਾਈਟਾਂ ਦੀ ਸਮੱਸਿਆ ਨੂੰ ਲੈ ਕੇ ਮੈਂ ਕਈ ਵਾਰੀ ਕਾਰਪੋਰੇਸ਼ਨ ਦੇ ਵਿੱਚ ਕੰਪਲੇਂਟਾਂ ਪਾ ਚੁੱਕਿਆ। ਜਿਹੜੇ ਸਾਡੇ ਸੰਬੰਧਕ ਐਸਡੀਓ ਸਾਹਿਬ, ਜੇਈ ਸਾਹਿਬ ਜਿਹੜੇ ਵੀ ਹੈਗੇ ਨੇ, ਸਾਰਿਆਂ ਨੂੰ ਕਹਿ ਚੁੱਕਿਆ, ਪਰ ਕਿਸੇ ਦੇ ਵੀ ਕੰਨ ਤੇ ਜੂੰ ਨਹੀਂ ਰੇਂਗਦੀ ਪਈ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਕੋਈ ਸੁਣ ਕੇ ਅਣਸੁਣਾ ਕਰ ਰਿਹਾ ਜਾਂ ਕੋਈ ਪੋਲੀਟੀਕਲ ਸਾਜ਼ਿਸ਼ ਹੈ ਜਾਂ ਕੀ ਚੀਜ਼ ਹੈ, ਮੈਨੂੰ ਨਹੀਂ ਪਤਾ। ਤੁਸੀਂ ਇੱਕ ਵਾਰੀ ਸਾਡੀ ਗਲੀ ਦੇ ਹਾਲਾਤ ਵੇਖੋ, ਇਹ ਤਾਂ ਲੱਗਦਾ ਹੀ ਨਹੀਂ ਕੋਈ ਮ- ਮਿਸ਼ਨ ਰੋਡ ਦਾ ਏਰੀਆ, ਇਹ ਤੇ ਇਦਾਂ ਲੱਗਦਾ ਕੋਈ ਅਫਰੀਕਾ ਦਾ ਕੋਈ ਟ੍ਰਾਈਬਲ ਏਰੀਆ ਵਾ, ਕੋਈ ਆਦੀਵਾਸੀ ਏਰੀਆ ਕਿ ਜਿਹਦੇ 'ਚ ਅਸੀਂ ਰਹਿ ਰਹੇ। ਦੇਖੋ, ਸਾਡੀ ਗਲੀ ਦੇ ਵਿੱਚ ਛੋਟੇ ਛੋਟੇ ਬੱਚੇ ਐ ਤੇ ਬਰਸਾਤਾਂ ਦੇ ਦਿਨ ਸਾਰਿਆਂ ਨੂੰ ਪਤਾ ਵਾ, ਬਰਸਾਤਾਂ ਦੇ ਦਿਨਾਂ 'ਚ ਡੇਂਗੂ, ਮਲੇਰੀਆ, ਚਿਕਨਗੁਨੀਆ ਵਰਗੀ ਕਈ ਇਹੋ ਜਿਹੀ ਨਾਮੁਰਾਦ ਬਿਮਾਰੀਆਂ ਜਿਹੜੀਆਂ ਪਨਪਦੀਆਂ। ਕੱਲ ਨੂੰ ਕਿਸੇ ਵੀ ਮਤਲਬ ਅਹ, ਗਲੀ ਦੇ ਬੱਚੇ ਨੂੰ ਜਾਂ ਕਿਸੇ ਨੂੰ ਵੀ ਕੋਈ ਪ੍ਰੋਬਲਮ ਆ ਜਾਏ ਤੇ ਇਹਦਾ ਜ਼ਿੰਮੇਵਾਰ ਕੌਣ ਹੋਏਗਾ? ਮੈਂ ਤੇ ਇੱਕੋ ਗੱਲ ਕਹਿਣਾ ਚਾਹਾਂਗਾ, ਇਹਦਾ ਜ਼ਿੰਮੇਵਾਰ ਸਿਰਫ ਔਰ ਸਿਰਫ ਪ੍ਰਸ਼ਾਸਨ ਹੋਏਗਾ, ਕਾਰਪੋਰੇਸ਼ਨ ਹੋਏਗਾ। ਇੱਕ ਹੋਰ ਗੱਲ, ਸਾਢੇ ਚਾਰ ਸੌ ਕਰੋੜ ਦਾ ਜਿਹੜਾ ਕਹਿੰਦੇ ਅਸੀਂ ਵਿਕਾਸ ਕਾਰਜ ਕੀਤਾ ਪਿਛਲੀਆਂ ਸਰਕਾਰਾਂ ਦੇ ਅਹ, ਰਹਿੰਦੇ ਹੋਏ, ਮੈਨੂੰ ਤਾਂ ਲੱਗਦਾ ਆਪਣਾ ਸਾਢੇ ਚਾਰ ਰੁਪਏ ਵੀ ਨਹੀਂ ਲੱਗੇ। ਇਹ ਕਿਹੜਾ ਸਾਢੇ ਚਾਰ ਸੌ ਕਰੋੜ ਹੈ? ਵਿਕਾਸ ਸਿਰਫ ਹੋਇਆ ਬੈਂਕ ਬੈਲੈਂਸਾਂ ਦਾ, ਆਪਣਿਆਂ ਦਾ, ਆਪਣੀਆਂ ਜੇਬਾਂ ਦਾ ਤੇ ਆਪਣੇ ਘਰਾਂ ਪਰਿਵਾਰਾਂ ਦਾ ਵਿਕਾਸ ਹੋਇਆ, ਸਾਡਾ ਕੋਈ ਵਿਕਾਸ ਨਹੀਂ ਹੋਇਆ। ਕਹਿੰਦੇ ਪੰਜਾਬੀ ਦੇ ਵਿੱਚ ਇੱਕ ਕਹਾਵਤ ਹੈ, ਖਾਣ ਪੀਣ ਨੂੰ ਬਾਂਦਰੀ ਤੇ ਡੰਡੇ ਖਾਣ ਨੂੰ ਰਿੱਛ। ਐਸ਼ਾਂ ਕਰਨ ਨੂੰ ਇਹ ਲੋਕ ਤੇ ਤਸੀਹੇ ਭੋਗਣ ਨੂੰ ਅਸੀਂ। ਕਿਉਂ ਵੋਟਾਂ ਵੇਲੇ ਸ- ਤੁਹਾਨੂੰ ਸਾਡੀ ਯਾਦ ਆ ਜਾਂਦੀ ਹੈ ਤੇ ਜਦੋਂ ਤੁਸੀਂ ਆਪਣੇ ਕਾਰਜ ਕਰਨੇ ਹੁੰਦੇ ਉਦੋਂ ਤੋਂ ਹੀ ਆਪਣਾ ਸਾਡੇ ਵੱਲ ਧਿਆਨ ਵੀ ਨਹੀਂ ਦਿੰਦੇ? ਇਸ ਕਰਕੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੇਅਰ ਸਾਹਿਬ ਜਾਗੋ, ਪੂਰੀ ਕਾਰਪੋਰੇਸ਼ਨ ਅੱਗੇ ਮੇ- ਬੇਨਤੀ ਕਰ ਰਿਹਾ, ਜਾਗੋ। ਕਿਉਂ? ਕਿਉਂਕਿ ਜਦੋਂ ਅਸੀਂ ਫਿਰ ਸੜਕਾਂ ਤੇ ਉਤਰ ਆਏ ਤੇ ਫਿਰ ਤੁਸੀਂ ਆਪਣੇ ਚੀਕਾਂ ਮਾਰਨੀਆਂ ਜੇ। ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ।
ਪਠਾਨਕੋਟ ਦੇ ਮਿਸ਼ਨ ਰੋਡ ਦਾ ਇਲਾਕਾ ਕਾਫੀ ਸਾਫ਼ ਸੁਥਰਾ ਮੰਨਿਆ ਜਾਂਦਾ ਹੈ ਤੇ ਜੇਕਰ ਗੱਲ ਮਿਸ਼ਨ ਰੋਡ ਦੀ ਕਰੀਏ ਤਾਂ ਮਿਸ਼ਨ ਰੋਡ ਦੇ ਨਾਲ ਲੱਗਦੀ ਵਾਰਡ ਨੰਬਰ ਨੌਂ ਵਾਸੀਆਂ ਨੇ ਸ਼ਹਿਰ ਦੀ ਗਲੀਆਂ ਨਾਲੀਆਂ ਦੀ ਸਮੱਸਿਆ ਨੂੰ ਲੈ ਕੇ ਰੋਸ ਵਿਅਕਤ ਜਿਹੜਾ ਹੈ ਉਹ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ ਅਸੀਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਇਸ ਦੀ ਸ਼ਿਕਾਇਤ ਨਗਰ ਨਿਗਮ ਨੂੰ ਕਰ ਰਹੇ ਹਾਂ, ਪਰ ਨਗਰ ਨਿਗਮ ਵੱਲੋਂ ਸਾਡੀ ਇਸ ਸਮੱਸਿਆ ਨੂੰ ਹੱਲ ਕਰਨ ਵਾਸਤੇ ਕੋਈ ਵੀ ਕਦਮ ਜਿਹੜਾ ਹੈ ਉਹ ਨਹੀਂ ਚੁੱਕਿਆ ਜਾ ਰਿਹਾ। ਤੇ ਉਹਨਾਂ ਨੇ ਨਗਰ ਨਿਗਮ ਅੱਗੇ ਗੁਹਾਰ ਲਗਾਉਂਦਿਆਂ ਕਿਹਾ ਹੈ ਕਿ ਉਹਨਾਂ ਦੀ ਵਾਰਡ ਵਿੱਚ ਆਉਂਦੀਆਂ ਸਮੱਸਿਆਵਾਂ ਨੂੰ ਜਲਦ ਤੋਂ ਜਲਦ ਹੱਲ ਕੀਤਾ ਜਾਵੇ। ਉੱਥੇ ਤਸਵੀਰਾਂ ਦੇਖਦਿਆਂ, ਗੱਲਬਾਤ ਕਰਦਿਆਂ ਵਾਰਡ ਵਾਸੀਆਂ ਦੇ ਨਾਲ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਇਸ ਵਾਰਡ।
ਮੈਂ ਕਰਨਪੁਰੀ ਇਧਰੋਂ ਮਿਸ਼ਨ ਰੋਡ ਤੋਂ ਨੌਂ ਨੰਬਰ ਵਾਰਡ ਦਾ ਨਿਵਾਸੀ ਹਾਂ। ਕਈ ਵਾਰੀ ਡੇਢ ਮਹੀਨਾ ਹੋ ਗਿਆ ਹੈ, ਇੱਧਰ ਦੀ ਆਪਣਾ ਸੀਵਰੇਜ ਦੀ ਸਮੱਸਿਆ, ਲਾਈਟਾਂ ਦੀ ਸਮੱਸਿਆ ਨੂੰ ਲੈ ਕੇ ਮੈਂ ਕਈ ਵਾਰੀ ਕਾਰਪੋਰੇਸ਼ਨ ਦੇ ਵਿੱਚ ਕੰਪਲੇਂਟਾਂ ਪਾ ਚੁੱਕਿਆ। ਜਿਹੜੇ ਸਾਡੇ ਸੰਬੰਧਕ ਐਸਡੀਓ ਸਾਹਿਬ, ਜੇਈ ਸਾਹਿਬ ਜਿਹੜੇ ਵੀ ਹੈਗੇ ਨੇ, ਸਾਰਿਆਂ ਨੂੰ ਕਹਿ ਚੁੱਕਿਆ, ਪਰ ਕਿਸੇ ਦੇ ਵੀ ਕੰਨ ਤੇ ਜੂੰ ਨਹੀਂ ਰੇਂਗਦੀ ਪਈ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਕੋਈ ਸੁਣ ਕੇ ਅਣਸੁਣਾ ਕਰ ਰਿਹਾ ਜਾਂ ਕੋਈ ਪੋਲੀਟੀਕਲ ਸਾਜ਼ਿਸ਼ ਹੈ ਜਾਂ ਕੀ ਚੀਜ਼ ਹੈ, ਮੈਨੂੰ ਨਹੀਂ ਪਤਾ। ਤੁਸੀਂ ਇੱਕ ਵਾਰੀ ਸਾਡੀ ਗਲੀ ਦੇ ਹਾਲਾਤ ਵੇਖੋ, ਇਹ ਤਾਂ ਲੱਗਦਾ ਹੀ ਨਹੀਂ ਕੋਈ ਮ- ਮਿਸ਼ਨ ਰੋਡ ਦਾ ਏਰੀਆ, ਇਹ ਤੇ ਇਦਾਂ ਲੱਗਦਾ ਕੋਈ ਅਫਰੀਕਾ ਦਾ ਕੋਈ ਟ੍ਰਾਈਬਲ ਏਰੀਆ ਵਾ, ਕੋਈ ਆਦੀਵਾਸੀ ਏਰੀਆ ਕਿ ਜਿਹਦੇ 'ਚ ਅਸੀਂ ਰਹਿ ਰਹੇ। ਦੇਖੋ, ਸਾਡੀ ਗਲੀ ਦੇ ਵਿੱਚ ਛੋਟੇ ਛੋਟੇ ਬੱਚੇ ਐ ਤੇ ਬਰਸਾਤਾਂ ਦੇ ਦਿਨ ਸਾਰਿਆਂ ਨੂੰ ਪਤਾ ਵਾ, ਬਰਸਾਤਾਂ ਦੇ ਦਿਨਾਂ 'ਚ ਡੇਂਗੂ, ਮਲੇਰੀਆ, ਚਿਕਨਗੁਨੀਆ ਵਰਗੀ ਕਈ ਇਹੋ ਜਿਹੀ ਨਾਮੁਰਾਦ ਬਿਮਾਰੀਆਂ ਜਿਹੜੀਆਂ ਪਨਪਦੀਆਂ। ਕੱਲ ਨੂੰ ਕਿਸੇ ਵੀ ਮਤਲਬ ਅਹ, ਗਲੀ ਦੇ ਬੱਚੇ ਨੂੰ ਜਾਂ ਕਿਸੇ ਨੂੰ ਵੀ ਕੋਈ ਪ੍ਰੋਬਲਮ ਆ ਜਾਏ ਤੇ ਇਹਦਾ ਜ਼ਿੰਮੇਵਾਰ ਕੌਣ ਹੋਏਗਾ? ਮੈਂ ਤੇ ਇੱਕੋ ਗੱਲ ਕਹਿਣਾ ਚਾਹਾਂਗਾ, ਇਹਦਾ ਜ਼ਿੰਮੇਵਾਰ ਸਿਰਫ ਔਰ ਸਿਰਫ ਪ੍ਰਸ਼ਾਸਨ ਹੋਏਗਾ, ਕਾਰਪੋਰੇਸ਼ਨ ਹੋਏਗਾ। ਇੱਕ ਹੋਰ ਗੱਲ, ਸਾਢੇ ਚਾਰ ਸੌ ਕਰੋੜ ਦਾ ਜਿਹੜਾ ਕਹਿੰਦੇ ਅਸੀਂ ਵਿਕਾਸ ਕਾਰਜ ਕੀਤਾ ਪਿਛਲੀਆਂ ਸਰਕਾਰਾਂ ਦੇ ਅਹ, ਰਹਿੰਦੇ ਹੋਏ, ਮੈਨੂੰ ਤਾਂ ਲੱਗਦਾ ਆਪਣਾ ਸਾਢੇ ਚਾਰ ਰੁਪਏ ਵੀ ਨਹੀਂ ਲੱਗੇ। ਇਹ ਕਿਹੜਾ ਸਾਢੇ ਚਾਰ ਸੌ ਕਰੋੜ ਹੈ? ਵਿਕਾਸ ਸਿਰਫ ਹੋਇਆ ਬੈਂਕ ਬੈਲੈਂਸਾਂ ਦਾ, ਆਪਣਿਆਂ ਦਾ, ਆਪਣੀਆਂ ਜੇਬਾਂ ਦਾ ਤੇ ਆਪਣੇ ਘਰਾਂ ਪਰਿਵਾਰਾਂ ਦਾ ਵਿਕਾਸ ਹੋਇਆ, ਸਾਡਾ ਕੋਈ ਵਿਕਾਸ ਨਹੀਂ ਹੋਇਆ। ਕਹਿੰਦੇ ਪੰਜਾਬੀ ਦੇ ਵਿੱਚ ਇੱਕ ਕਹਾਵਤ ਹੈ, ਖਾਣ ਪੀਣ ਨੂੰ ਬਾਂਦਰੀ ਤੇ ਡੰਡੇ ਖਾਣ ਨੂੰ ਰਿੱਛ। ਐਸ਼ਾਂ ਕਰਨ ਨੂੰ ਇਹ ਲੋਕ ਤੇ ਤਸੀਹੇ ਭੋਗਣ ਨੂੰ ਅਸੀਂ। ਕਿਉਂ ਵੋਟਾਂ ਵੇਲੇ ਸ- ਤੁਹਾਨੂੰ ਸਾਡੀ ਯਾਦ ਆ ਜਾਂਦੀ ਹੈ ਤੇ ਜਦੋਂ ਤੁਸੀਂ ਆਪਣੇ ਕਾਰਜ ਕਰਨੇ ਹੁੰਦੇ ਉਦੋਂ ਤੋਂ ਹੀ ਆਪਣਾ ਸਾਡੇ ਵੱਲ ਧਿਆਨ ਵੀ ਨਹੀਂ ਦਿੰਦੇ? ਇਸ ਕਰਕੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੇਅਰ ਸਾਹਿਬ ਜਾਗੋ, ਪੂਰੀ ਕਾਰਪੋਰੇਸ਼ਨ ਅੱਗੇ ਮੇ- ਬੇਨਤੀ ਕਰ ਰਿਹਾ, ਜਾਗੋ। ਕਿਉਂ? ਕਿਉਂਕਿ ਜਦੋਂ ਅਸੀਂ ਫਿਰ ਸੜਕਾਂ ਤੇ ਉਤਰ ਆਏ ਤੇ ਫਿਰ ਤੁਸੀਂ ਆਪਣੇ ਚੀਕਾਂ ਮਾਰਨੀਆਂ ਜੇ। ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ।
ਪਠਾਨਕੋਟ ਦੇ ਮਿਸ਼ਨ ਰੋਡ ਦਾ ਇਲਾਕਾ ਕਾਫੀ ਸਾਫ਼ ਸੁਥਰਾ ਮੰਨਿਆ ਜਾਂਦਾ ਹੈ ਤੇ ਜੇਕਰ ਗੱਲ ਮਿਸ਼ਨ ਰੋਡ ਦੀ ਕਰੀਏ ਤਾਂ ਮਿਸ਼ਨ ਰੋਡ ਦੇ ਨਾਲ ਲੱਗਦੀ ਵਾਰਡ ਨੰਬਰ ਨੌਂ ਵਾਸੀਆਂ ਨੇ ਸ਼ਹਿਰ ਦੀ ਗਲੀਆਂ ਨਾਲੀਆਂ ਦੀ ਸਮੱਸਿਆ ਨੂੰ ਲੈ ਕੇ ਰੋਸ ਵਿਅਕਤ ਜਿਹੜਾ ਹੈ ਉਹ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ ਅਸੀਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਇਸ ਦੀ ਸ਼ਿਕਾਇਤ ਨਗਰ ਨਿਗਮ ਨੂੰ ਕਰ ਰਹੇ ਹਾਂ, ਪਰ ਨਗਰ ਨਿਗਮ ਵੱਲੋਂ ਸਾਡੀ ਇਸ ਸਮੱਸਿਆ ਨੂੰ ਹੱਲ ਕਰਨ ਵਾਸਤੇ ਕੋਈ ਵੀ ਕਦਮ ਜਿਹੜਾ ਹੈ ਉਹ ਨਹੀਂ ਚੁੱਕਿਆ ਜਾ ਰਿਹਾ। ਤੇ ਉਹਨਾਂ ਨੇ ਨਗਰ ਨਿਗਮ ਅੱਗੇ ਗੁਹਾਰ ਲਗਾਉਂਦਿਆਂ ਕਿਹਾ ਹੈ ਕਿ ਉਹਨਾਂ ਦੀ ਵਾਰਡ ਵਿੱਚ ਆਉਂਦੀਆਂ ਸਮੱਸਿਆਵਾਂ ਨੂੰ ਜਲਦ ਤੋਂ ਜਲਦ ਹੱਲ ਕੀਤਾ ਜਾਵੇ। ਉੱਥੇ ਤਸਵੀਰਾਂ ਦੇਖਦਿਆਂ, ਗੱਲਬਾਤ ਕਰਦਿਆਂ ਵਾਰਡ ਵਾਸੀਆਂ ਦੇ ਨਾਲ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਇਸ ਵਾਰਡ।
ਮੈਂ ਕਰਨਪੁਰੀ ਇਧਰੋਂ ਮਿਸ਼ਨ ਰੋਡ ਤੋਂ ਨੌਂ ਨੰਬਰ ਵਾਰਡ ਦਾ ਨਿਵਾਸੀ ਹਾਂ। ਕਈ ਵਾਰੀ ਡੇਢ ਮਹੀਨਾ ਹੋ ਗਿਆ ਹੈ ਇੱਧਰ ਦੀ ਆਪਣਾ ਸੀਵਰੇਜ ਦੀ ਸਮੱਸਿਆ, ਲਾਈਟਾਂ ਦੀ ਸਮੱਸਿਆ ਨੂੰ ਲੈ ਕੇ ਮੈਂ ਕਈ ਵਾਰੀ ਕਾਰਪੋਰੇਸ਼ਨ ਦੇ ਵਿੱਚ ਕੰਪਲੇਂਟਾਂ ਪਾ ਚੁੱਕਿਆ। ਜਿਹੜੇ ਸਾਡੇ ਸੰਬੰਧਕ ਐਸਡੀਓ ਸਾਹਿਬ, ਜੇਈ ਸਾਹਿਬ ਜਿਹੜੇ ਵੀ ਹੈਗੇ ਨੇ, ਸਾਰਿਆਂ ਨੂੰ ਕਹਿ ਚੁੱਕਿਆ, ਪਰ ਕਿਸੇ ਦੇ ਵੀ ਕੰਨ ਤੇ ਜੂੰ ਨਹੀਂ ਰੇਂਗਦੀ ਪਈ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਕੋਈ ਸੁਣ ਕੇ ਅਣਸੁਣਾ ਕਰ ਰਿਹਾ ਜਾਂ ਕੋਈ ਪੋਲੀਟੀਕਲ ਸਾਜ਼ਿਸ਼ ਹੈ ਜਾਂ ਕੀ ਚੀਜ਼ ਹੈ, ਮੈਨੂੰ ਨਹੀਂ ਪਤਾ। ਤੁਸੀਂ ਇੱਕ ਵਾਰੀ ਸਾਡੀ ਗਲੀ ਦੇ ਹਾਲਾਤ ਵੇਖੋ, ਇਹ ਤਾਂ ਲੱਗਦਾ ਹੀ ਨਹੀਂ ਕੋਈ ਮ- ਮਿਸ਼ਨ ਰੋਡ ਦਾ ਏਰੀਆ, ਇਹ ਤੇ ਇਦਾਂ ਲੱਗਦਾ ਕੋਈ ਅਫਰੀਕਾ ਦਾ ਕੋਈ ਟ੍ਰਾਈਬਲ ਏਰੀਆ ਵਾ, ਕੋਈ ਆਦੀਵਾਸੀ ਏਰੀਆ ਕਿ ਜਿਹਦੇ 'ਚ ਅਸੀਂ ਰਹਿ ਰਹੇ। ਦੇਖੋ, ਸਾਡੀ ਗਲੀ ਦੇ ਵਿੱਚ ਛੋਟੇ ਛੋਟੇ ਬੱਚੇ ਐ ਤੇ ਬਰਸਾਤਾਂ ਦੇ ਦਿਨ ਸਾਰਿਆਂ ਨੂੰ ਪਤਾ ਵਾ, ਬਰਸਾਤਾਂ ਦੇ ਦਿਨਾਂ 'ਚ ਡੇਂਗੂ, ਮਲੇਰੀਆ, ਚਿਕਨਗੁਨੀਆ ਵਰਗੀ ਕਈ ਇਹੋ ਜਿਹੀ ਨਾਮੁਰਾਦ ਬਿਮਾਰੀਆਂ ਜਿਹੜੀਆਂ ਪਨਪਦੀਆਂ। ਕੱਲ ਨੂੰ ਕਿਸੇ ਵੀ ਮਤਲਬ ਅਹ, ਗਲੀ ਦੇ ਬੱਚੇ ਨੂੰ ਜਾਂ ਕਿਸੇ ਨੂੰ ਵੀ ਕੋਈ ਪ੍ਰੋਬਲਮ ਆ ਜਾਏ ਤੇ ਇਹਦਾ ਜ਼ਿੰਮੇਵਾਰ ਕੌਣ ਹੋਏਗਾ? ਮੈਂ ਤੇ ਇੱਕੋ ਗੱਲ ਕਹਿਣਾ ਚਾਹਾਂਗਾ, ਇਹਦਾ ਜ਼ਿੰਮੇਵਾਰ ਸਿਰਫ ਔਰ ਸਿਰਫ ਪ੍ਰਸ਼ਾਸਨ ਹੋਏਗਾ, ਕਾਰਪੋਰੇਸ਼ਨ ਹੋਏਗਾ।
ਇੱਕ ਹੋਰ ਗੱਲ, ਸਾਢੇ ਚਾਰ ਸੌ ਕਰੋੜ ਦਾ ਜਿਹੜਾ ਕਹਿੰਦੇ ਅਸੀਂ ਵਿਕਾਸ ਕਾਰਜ ਕੀਤਾ ਪਿਛਲੀਆਂ ਸਰਕਾਰਾਂ ਦੇ ਅਹ, ਰਹਿੰਦੇ ਹੋਏ, ਮੈਨੂੰ ਤਾਂ ਲੱਗਦਾ ਆਪਣਾ ਸਾਢੇ ਚਾਰ ਰੁਪਏ ਵੀ ਨਹੀਂ ਲੱਗੇ। ਇਹ ਕਿਹੜਾ ਸਾਢੇ ਚਾਰ ਸੌ ਕਰੋੜ ਹੈ? ਵਿਕਾਸ ਸਿਰਫ ਹੋਇਆ ਬੈਂਕ ਬੈਲੈਂਸਾਂ ਦਾ, ਆਪਣਿਆਂ ਦਾ, ਆਪਣੀਆਂ ਜੇਬਾਂ ਦਾ ਤੇ ਆਪਣੇ ਘਰਾਂ ਪਰਿਵਾਰਾਂ ਦਾ ਵਿਕਾਸ ਹੋਇਆ, ਸਾਡਾ ਕੋਈ ਵਿਕਾਸ ਨਹੀਂ ਹੋਇਆ। ਕਹਿੰਦੇ ਪੰਜਾਬੀ ਦੇ ਵਿੱਚ ਇੱਕ ਕਹਾਵਤ ਹੈ, ਖਾਣ ਪੀਣ ਨੂੰ ਬਾਂਦਰੀ ਤੇ ਡੰਡੇ ਖਾਣ ਨੂੰ ਰਿੱਛ। ਐਸ਼ਾਂ ਕਰਨ ਨੂੰ ਇਹ ਲੋਕ ਤੇ ਤਸੀਹੇ ਭੋਗਣ ਨੂੰ ਅਸੀਂ। ਕਿਉਂ ਵੋਟਾਂ ਵੇਲੇ ਸ- ਤੁਹਾਨੂੰ ਸਾਡੀ ਯਾਦ ਆ ਜਾਂਦੀ ਹੈ ਤੇ ਜਦੋਂ ਤੁਸੀਂ ਆਪਣੇ ਕਾਰਜ ਕਰਨੇ ਹੁੰਦੇ ਉਦੋਂ ਤੋਂ ਹੀ ਆਪਣਾ ਸਾਡੇ ਵੱਲ ਧਿਆਨ ਵੀ ਨਹੀਂ ਦਿੰਦੇ? ਇਸ ਕਰਕੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੇਅਰ ਸਾਹਿਬ ਜਾਗੋ, ਪੂਰੀ ਕਾਰਪੋਰੇਸ਼ਨ ਅੱਗੇ ਮੇ- ਬੇਨਤੀ ਕਰ ਰਿਹਾ, ਜਾਗੋ। ਕਿਉਂ? ਕਿਉਂਕਿ।